ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਮੇਰੇ ਨਵੇਂ ਬਲੌਗ ਦੇ ਵਿੱਚ ਤੁਹਾਡਾ ਸਵਾਗਤ ਹੈ। ਉਮੀਦ ਕਰਦੀ ਹਾਂ ਤੁਸੀਂ ਸਾਰੇ ਰਾਜੀ ਖੁਸ਼ੀ ਹੋਵੋਗੇ। ਪਰਮਾਤਮਾ ਸਭ ਦੀ ਕਮਾਈਆਂ 'ਚ ਬਰਕਤਾਂ ਪਾਵੇ, ਤੰਦਰੁਸਤੀਆਂ ਬਖਸ਼ੇ। ਠੀਕ ਹੈ ਜੀ, ਅੱਜ ਇੱਥੇ ਹੀ ਮੇਰਾ ਬਰਥਡੇ ਵਾਲੇ ਦਿਨ ਦਾ ਇਹ ਬਲੌਗ ਆ। ਮੈਂ ਰੈਡੀ ਹੋ ਰਹੀ ਸੀ, ਵੀਡੀਓ ਕਾਫੀ ਜ਼ਿਆਦਾ ਫਾਸਟ ਫਾਰਵਰਡ ਕੀਤੀ ਹੈ, ਇਸ ਲਈ ਤੁਹਾਨੂੰ ਸ਼ੋਅ ਹੋ ਰਿਹਾ ਹੋਣਾ। ਠੀਕ ਹੈ, ਮਾਰਨਿੰਗ ਦਾ ਟਾਈਮ ਸੀ, ਮੈਂ ਰੈਡੀ ਹੋ ਕੇ ਪਹਿਲਾਂ ਆਪਣੀ ਡਿਊਟੀ 'ਤੇ ਗਈ ਸੀਗੀ, ਉਸ ਤੋਂ ਬਾਅਦ ਹੀ ਅਸੀਂ ਬਰਥਡੇ ਸੈਲੀਬ੍ਰੇਟ ਕਰਨ ਗਏ ਸੀਗੇ। ਠੀਕ ਹੈ, ਥੋੜ੍ਹਾ ਜਿਹਾ ਮੈਂ ਆਪਣਾ ਟੱਚਅਪ ਵਗੈਰਾ ਕੀਤਾ ਸੀਗਾ, ਨੋਰਮਲੀ ਜਿਹਾ ਜਿੰਨਾ ਕੁ ਆਪਾਂ ਕਰੀਦਾ ਹੁੰਦਾ। ਠੀਕ ਹੈ, ਅਤੇ ਇਹ ਮੇਰਾ ਨਿਊ ਸੂਟ ਮੈਂ ਲਿਆ ਸੀਗਾ ਇੱਥੇ, ਜਿੱਦਾਂ ਮੈਂ ਲਾਸਟ ਟਾਈਮ ਮਾਰਕੀਟ ਗਈ ਸੀ ਨਾ, ਉਸ ਦਿਨ ਮੈਂ ਲਿਆ ਸੀਗਾ ਨਿਊ ਸੂਟ ਇਹ। ਜੀ ਅੱਜ ਆਪਾਂ ਗੱਲ ਕਰਦੇ ਹਾਂ ਆਪਣੇ ਘਰ ਦੇ ਵਿੱਚ, ਠੀਕ ਹੈ, ਛੋਟੇ ਬੱਚੇ ਹਰ ਇੱਕ ਘਰ ਦੇ ਵਿੱਚ ਹੁੰਦੇ ਆ। ਜਿੱਦਾਂ ਦੇ ਅੱਜ ਕੱਲ੍ਹ ਮਾਹੌਲ ਚੱਲ ਰਿਹਾ, ਠੀਕ ਹੈ, ਪਹਿਲਾਂ ਜਿਵੇਂ ਕਿ ਜਦੋਂ ਬੱਚਾ 16, 17, 18 ਸਾਲ ਦਾ ਹੁੰਦਾ ਸੀ, ਠੀਕ ਹੈ, ਉਦੋਂ ਮਾਂ ਬਾਪ ਨੂੰ ਇਹ ਚੀਜ਼ਾਂ ਧਿਆਨ ਦੇਣੀਆਂ ਪੈਂਦੀਆਂ ਸੀ ਕਿ ਬੱਚੇ ਦਾ ਆਉਣਾ ਜਾਣਾ, ਹਰ ਇੱਕ ਚੀਜ਼ ਬੱਚੇ ਨੂੰ ਨੋਟ ਕਰਨੀ ਪੈਂਦੀ ਸੀ ਮਾਂ ਪਿਓ ਨੂੰ। ਪਰ ਅੱਜ ਕੱਲ੍ਹ ਦਾ ਟਾਈਮ ਜੀ ਇੰਨਾ ਜ਼ਿਆਦਾ ਮਾੜਾ ਆ ਚੁੱਕਿਆ ਕਿ ਤੁਸੀਂ 12, 13 ਸਾਲ ਦਾ ਜਦੋਂ ਬੱਚਾ ਹੋ ਜਾਂਦਾ ਨਾ, ਉਹਦੀ ਮਾਂ ਪਿਓ ਦਾ ਫਰਜ਼ ਹੁੰਦਾ ਕਿ ਉਹ ਬੱਚਾ ਜਿਹੜਾ ਕਿਸੇ ਗਲਤ ਰਸਤੇ ਨਾ ਚੱਲ ਪਏ। ਠੀਕ ਹੈ, ਕਿਉਂਕਿ ਬੱਚੇ ਨਿਆਣੇ ਮੱਤ ਦੇ ਹੁੰਦੇ ਆ ਅਤੇ ਈਜ਼ੀਲੀ ਜਿਹੜੇ ਗਲਤ ਰਸਤੇ ਆ ਉਹ ਜਲਦੀ ਚੁਣਦੇ ਆ ਅਤੇ ਸਹੀ ਰਸਤੇ ਵੱਲ ਜਾਣਾ ਘੱਟ ਪਸੰਦ ਕਰਦੇ ਆ। ਇਸ ਲਈ ਜੀ ਜੇ ਤੁਹਾਡੇ ਘਰ ਦੇ ਵਿੱਚ ਕੋਈ 12, 13 ਸਾਲ ਦਾ ਬੱਚਾ ਤਾਂ ਉਸ ਟਾਈਮ ਤੋਂ ਹੀ ਬੱਚੇ 'ਤੇ ਨਿਗਰਾਨੀ ਰੱਖਣੀ ਸਟਾਰਟ ਕਰੋ। ਠੀਕ ਹੈ, ਭਾਵੇਂ ਮੁੰਡਾ ਭਾਵੇਂ ਕੁੜੀ, ਫਰਜ਼ ਦੋਵਾਂ ਦਾ, ਕਿਉਂਕਿ ਸਮਾਜ ਅਤੇ ਪਰਿਵਾਰ ਦੀ ਇੱਜ਼ਤ ਨੂੰ ਦਾਗ ਦੋਵੇਂ ਲਾਉਂਦੇ ਆ। ਜ਼ਰੂਰੀ ਨਹੀਂ ਕਿ ਆਪਾਂ, ਮੈਂ ਇੱਕ ਵੀਡੀਓ ਦੇਖੀ ਸੀ, ਉਹਦੇ ਵਿੱਚ ਇੱਕ ਵੀਰ ਨੇ ਇਕੱਲੇ ਕੁੜੀਆਂ 'ਤੇ ਟੈਗ ਲਾਇਆ ਸੀ ਵੀ ਕੁੜੀਆਂ ਨੂੰ ਸਮਝਾਉਣ ਦਾ ਫਰਜ਼ ਹੈ। ਜੇ ਆਪਾਂ ਮੁੰਡਿਆਂ ਨੂੰ ਸਮਝਾਵਾਂਗੇ ਤਾਂ ਕਿਸੇ ਦੀ ਕੁੜੀ ਨੂੰ ਵੀ ਨਹੀਂ ਖਰਾਬ ਕਰਨਗੇ ਨਾ। ਇਸ ਲਈ ਫਰਜ਼ ਦੋਵੇਂ ਮੁੰਡੇ ਕੁੜੀ ਦੋਵਾਂ ਦਾ ਹੁੰਦਾ ਜੀ। ਜੇ ਤੁਹਾਡੇ ਘਰ ਦੇ ਵਿੱਚ 12, 13 ਸਾਲ ਦੇ ਬੱਚੇ ਆ, ਠੀਕ ਹੈ, ਤਾਂ ਆਪਣੇ ਬੱਚਿਆਂ ਦਾ ਧਿਆਨ ਰੱਖੋ, ਉਹਨਾਂ ਨੂੰ ਇੱਕ ਚੰਗੀ ਸਿੱਖਿਆ ਦੇਵੋ ਕਿ ਹਾਂ ਕਿਸੇ ਗਲਤ ਰਸਤੇ ਨਾ ਤੁਰਨ। ਸਪੈਸ਼ਲੀ ਆਪਣੇ ਧਰਮ ਨਾਲ ਜੋੜੋ, ਠੀਕ ਹੈ, ਜਿਹੜਾ ਵੀ ਤੁਹਾਡਾ ਧਰਮ ਆ ਉਹਦੇ ਨਾਲ ਜੋੜੋ ਤਾਂ ਕਿ ਬੱਚਿਆਂ ਨੂੰ ਪਤਾ ਚੱਲੇ ਥੋੜ੍ਹਾ, ਠੀਕ ਹੈ, ਸੰਸਕਾਰ ਆਉਣ ਬੱਚਿਆਂ ਦੇ ਵਿੱਚ, ਮਾਂ ਪਿਓ ਦੀ ਇੱਜ਼ਤ ਕਰੇ। ਅਤੇ ਪਲੱਸ ਜਿੱਦਾਂ ਕਿ ਅੱਜ ਕੱਲ੍ਹ ਸਕੂਲਾਂ ਦੇ ਵਿੱਚ ਇਕੱਲੇ ਐਕਟੀਵਿਟੀਆਂ ਦੇ ਵਿੱਚ ਜ਼ਿਆਦਾ ਧਿਆਨ ਦਿੰਦੇ ਆ, ਬਟ ਮਾਂ ਪਿਓ ਦੀ ਇੱਜ਼ਤ ਕਰਨੀ ਜਾਂ ਹੋਰ ਕਰਨਾ ਉਹ ਅੱਜ ਕੱਲ੍ਹ ਦੀ ਡੇਟ ਦੇ ਵਿੱਚ ਬਹੁਤ ਜ਼ਿਆਦਾ ਘੱਟ ਚੁੱਕਿਆ ਜੀ।
ਅਸੀਂ ਘੁੰਮਣ ਜਾ ਰਹੇ ਹਾਂ ਬਾਹਰ, ਠੀਕ ਹੈ, ਮੇਰਾ ਬਰਥਡੇ ਆ ਇਸ ਲਈ, ਤੇ ਪਹਿਲੀ ਵਾਰ ਜਾ ਰਹੇ ਹਾਂ ਅਸੀਂ ਆਪਣੀ ਬੇਟੀ ਨੂੰ ਛੱਡ ਕੇ, ਤਕਰੀਬਨ 3 3.5 ਸਾਲ ਬਾਅਦ ਜਾ ਰਹੇ ਹਾਂ ਅਸੀਂ ਇਕੱਲੇ ਘੁੰਮਣ। ਪਹਿਲਾਂ ਤਾਂ ਸਾਡਾ ਜੀ ਸਵੇਰੇ ਸਵੇਰੇ ਮੂਡ ਖਰਾਬ ਹੋ ਗਿਆ ਕਿ ਗੱਡੀ ਨਹੀਂ ਸਟਾਰਟ ਹੋਈ ਹੈਗੀ, ਠੀਕ ਹੈ, ਕਿਉਂਕਿ ਗੱਡੀ ਸਟਾਰਟ ਹੋਈ ਨੂੰ ਨਾ ਕਾਫੀ ਟਾਈਮ ਹੋ ਗਿਆ ਸੀਗਾ। ਜਦੋਂ ਅਸੀਂ ਲਾਸਟ ਟਾਈਮ ਗਏ ਸੀਗੇ ਉਦੋਂ ਕਾਫੀ ਟਾਈਮ ਹੋ ਗਿਆ ਗੱਡੀ ਸਟਾਰਟ ਹੋਈ ਨੂੰ, ਤੇ ਅੱਜ ਸਟਾਰਟ ਹੀ ਨਹੀਂ ਹੋ ਰਹੀ। ਸਾਡੇ 2-3 ਘੰਟੇ ਉੱਥੇ ਹੀ ਵੇਸਟ ਹੋ ਗਏ ਆ ਗੱਡੀ ਸਟਾਰਟ ਹੋਣ ਦੇ ਲਈ। ਠੀਕ ਹੈ, ਹੁਣ ਟਾਈਮ ਤਕਰੀਬਨ 2 ਵੱਜ ਰਹੇ ਆ ਤੇ ਹੁਣ ਅਸੀਂ ਜਾ ਰਹੇ ਹਾਂ। ਜਸਟ ਹੁਣੀ ਅਸੀਂ ਗਏ ਆ। ਠੀਕ ਹੈ, ਤੇ ਠੀਕ ਹੈ ਜੀ, ਬਣੇ ਹੋ ਪੂਰੇ ਬਲੌਗ ਦੇ ਵਿੱਚ, ਦਿਖਾਵਾਂਗੇ ਤੁਹਾਨੂੰ।
ਹਾਂਜੀ, ਇੱਥੇ ਅਸੀਂ ਆਪਣਾ ਮੂਵੀ ਦੇਖਣ ਦੇ ਅੱਜ ਪਲੈਨ ਸੀਗਾ ਸਾਡਾ, ਠੀਕ ਹੈ, ਮੂਵੀ ਦੇਖਣ ਦਾ ਅਤੇ ਬਾਹਰ ਥੋੜ੍ਹਾ ਜਿਹਾ ਲੰਚ ਵਗੈਰਾ ਕਰਨ ਦਾ ਪਲੈਨ ਸੀ। ਬੜੇ ਟਾਈਮ ਬਾਅਦ ਇਹ ਅਸੀਂ ਟਾਈਮ ਕੱਢਿਆ, ਕਿਉਂਕਿ ਜਦੋਂ ਮੇਰੀ ਬੇਟੀ ਛੋਟੀ ਸੀ ਉਦੋਂ ਤਾਂ ਵੈਸੇ ਵੀ ਨਹੀਂ ਛੱਡ ਕੇ ਜਾਣ ਦਾ ਮਨ ਕਰਦਾ ਸੀ, ਠੀਕ ਹੈ। ਹੁਣ ਵੀ ਲੈ ਕੇ ਤਾਂ ਨਾਲ ਨੂੰ ਜਾ ਸਕਦੇ ਸੀ, ਬਟ ਜਿਹੜੀ ਮੂਵੀ ਦੇਖਣੀ ਹੈ, ਠੀਕ ਹੈ, ਉਹਦੇ ਵਿੱਚ ਬੱਚੇ ਨਹੀਂ ਟਿਕਦੇ ਹੁੰਦੇ ਅਤੇ ਨਾਲ ਅੱਗੇ ਪਿੱਛੇ ਭੱਜਣਾ ਪੈਂਦਾ, ਇਸ ਕਰਕੇ ਨਹੀਂ ਲੈ ਕੇ ਜਾ ਰਹੇ ਸੀ। ਦਿਲ ਤਾਂ ਸਾਡਾ ਦੋਵਾਂ ਦਾ ਨਹੀਂ ਸੀ ਕਰ ਰਿਹਾ ਘਰ ਛੱਡ ਕੇ ਬੱਚੇ ਨੂੰ ਜਾਣ ਦਾ, ਠੀਕ ਹੈ। ਧਿਆਨ ਸਾਰਾ ਪਿੱਛੇ ਹੀ ਸੀਗਾ, ਕਿਉਂਕਿ ਉਹਨੂੰ ਮੋਰਨਿੰਗ 'ਚ ਹੀ ਪਤਾ ਲੱਗ ਗਿਆ ਸੀਗਾ, ਹਾਂ ਮੰਮੀ ਪਾਪਾ ਦੋਵੇਂ ਜਾ ਰਹੇ ਆ, ਅਤੇ ਉਹ ਬਾਰ-ਬਾਰ ਕਰ ਰਹੀ ਸੀ, ਠੀਕ ਹੈ। ਅਸੀਂ ਉਹਦਾ ਮਾਇੰਡ ਡਿਵਰਟ ਕਰ ਰਹੇ, ਮੈਂ ਮਾਇੰਡ ਉਹਦਾ ਡਿਵਰਟ ਕਰ ਰਹੀ ਸੀ, ਕਦੇ ਉਹਨੂੰ ਕੁਛ ਚੀਜ਼ਾਂ ਦੇ ਰਹੀ ਸੀ ਖੇਡਣ ਨੂੰ, ਕਦੇ ਕੁਛ, ਪਰ ਉਹ ਹਰ ਇੱਕ ਚੀਜ਼ ਸੁੱਟੀ ਜਾਂਦੀ ਸੀਗੀ ਅਤੇ ਕਹੀ ਜਾਂਦੀ ਸੀ ਮੈਂ ਮੰਮਾ ਪਾਪਾ ਤੁਹਾਡੇ ਨਾਲ ਹੀ ਜਾਣਾ, ਮੈਂ ਵੀ ਡਿਊਟੀ ਜਾਣਾ। ਉਹਨੂੰ ਇਹ ਸੀ ਵੀ ਹਾਂ ਸ਼ਾਇਦ ਡਿਊਟੀ ਜਾ ਰਹੇ ਆ, ਉਹ ਕਰ ਰਹੇ ਆ, ਅਤੇ ਉਹਨੂੰ ਪਤਾ ਤਾਂ ਲੱਗ ਜਾਂਦਾ, ਹੁਣ ਇੰਨੀ ਕੁ ਸਿਆਣੀ ਹੋ ਚੁੱਕੀ ਆ ਕਿ ਹਰ ਇੱਕ ਚੀਜ਼ ਦੀ ਸਮਝ ਆ। ਵੇਖੋ ਜੀ, ਮੈਂ ਮਹਿੰਦੀ ਦਿਖਾ ਰਹੀ ਸੀਗੀ ਆਪਣੀ। ਇੱਥੇ ਜੀ ਮੈਂ ਮਹਿੰਦੀ ਜਸਟ ਨਾ ਘੰਟਾ ਕੁ ਰੱਖੀ ਸੀ, ਘੰਟਾ ਪੌਣਾ ਘੰਟਾ ਰੱਖੀ ਸੀ, ਉਸ ਤੋਂ ਬਾਅਦ ਪਾਣੀ ਨਾਲ ਵਾਸ਼ ਕਰ ਲਈ ਸੀ, ਪਰ ਫਿਰ ਵੀ ਮੇਰੀ ਮਹਿੰਦੀ ਦਾ ਰੰਗ ਬੜਾ ਚੜ੍ਹਿਆ। ਸਿਆਣੇ ਬੰਦੇ ਮਜ਼ਾਕ ਕਰਦੇ ਹੁੰਦੇ ਆ, ਠੀਕ ਹੈ, ਮਜ਼ਾਕ ਆ ਜਾਂ ਅਸਲੀਅਤ ਆ ਉਹ ਤਾਂ ਪਤਾ ਨਹੀਂ। ਕਹਿੰਦੇ ਜੇ ਮਹਿੰਦੀ ਦਾ ਰੰਗ ਗਾੜ੍ਹਾ ਕਰ ਚੜ੍ਹਦਾ ਅਤੇ ਘਰ ਵਾਲਾ ਜਾਂ ਸੱਸ ਜਿਹੜੀ, ਠੀਕ ਹੈ, ਦੋਵਾਂ ਦੀ ਕਹਾਵਤ ਬਣੀ ਆ ਵੀ ਪਿਆਰ ਕਰਦੇ ਆ। ਮੈਨੂੰ ਲੱਗਦਾ ਸ਼ਾਇਦ ਦੋਵੇਂ ਹੀ ਮੈਨੂੰ ਪਿਆਰ ਕਰਦੇ ਆ, ਕਿਉਂਕਿ ਮੈਂ ਅੱਧਾ ਪੌਣਾ ਘੰਟਾ ਮਹਿੰਦੀ ਰੱਖੀ ਸੀ, ਫਿਰ ਵੀ ਮੇਰੀ ਮਹਿੰਦੀ ਦਾ ਰੰਗ ਬਹੁਤ ਜ਼ਿਆਦਾ ਗਾੜ੍ਹਾ ਹੋ ਚੁੱਕਿਆ ਸੀਗਾ। ਆਹ ਦੇਖੋ ਜੀ, ਅਸੀਂ ਸ਼੍ਰੀ ਦਾ ਅੰਮ੍ਰਿਤਸਰ ਸਾਹਿਬ ਆ ਗਏ ਹਾਂ, ਠੀਕ ਹੈ। ਅੰਮ੍ਰਿਤਸਰ ਸਾਹਿਬ ਦਾ ਮੇਨ ਗੇਟ ਆ ਗੋਲਡਨ ਟੈਂਪਲ ਦਾ ਜੀ। ਅਤੇ ਇੱਥੇ ਅਸੀਂ ਮੈਕਸ ਮਾਲ ਦੇ ਵਿੱਚ ਗਏ ਸੀਗੇ ਮੇਰੇ ਬਰਥਡੇ ਵਾਲੇ ਦਿਨ। ਵੇਖੋ ਜੀ। ਹਾਂਜੀ, ਇੱਥੇ ਜਦੋਂ ਅਸੀਂ ਪਹੁੰਚੇ ਆ ਨਾ, ਉਦੋਂ ਟਾਈਮ ਤਕਰੀਬਨ ਮੈਨੂੰ ਲੱਗਦਾ 3 ਕੁ ਵਜੇ ਦਾ ਸੀਗਾ, 3 2:45 ਵਜੇ ਦਾ ਸੀਗਾ, 2:45 ਵਜੇ ਦਾ ਸੀਗਾ, ਕਿਉਂਕਿ 3 ਵਜੇ ਤਾਂ ਅਸੀਂ ਮੂਵੀ ਦੇਖਣ ਲੱਗ ਗਏ ਸੀਗੇ। ਅਤੇ ਇੱਥੇ ਦੁਪਹਿਰ ਦਾ ਟਾਈਮ ਸੀ, ਉਸ ਦਿਨ ਗਰਮੀ ਵੀ ਜ਼ਿਆਦਾ ਹੋ ਗਈ ਸੀਗੀ, ਠੀਕ ਹੈ। ਦੁਪਹਿਰ ਦੇ ਟਾਈਮ, ਮੋਰਨਿੰਗ ਟਾਈਮ ਦਾ ਮੌਸਮ ਠੰਡਾ ਰਹਿੰਦਾ, ਹੁਣ ਠੀਕ ਰਹਿੰਦਾ, ਪਰ ਗਰਮੀ ਜ਼ਿਆਦਾ ਹੋ ਗਈ ਸੀ। ਇੱਥੇ ਆ ਕੇ ਜੀ ਸਾਡੀ ਗੱਡੀ ਅਟਕ ਗਈ ਸੀਗੀ, ਪਤਾ ਨਹੀਂ ਕੀ ਹੋਇਆ, ਕਾਫੀ ਟਾਈਮ ਬਾਅਦ ਗੱਡੀ ਕੱਢੀ ਸੀਗੀ ਅਤੇ ਉਹ ਕਲੱਚ ਹੀ ਗੱਡੀ ਦਾ ਫਸ ਗਿਆ, ਕਲੱਚ ਹੀ ਨਹੀਂ ਅੱਗੇ ਹੋ ਰਿਹਾ ਸੀ। ਅਤੇ ਇੱਥੇ ਆ ਭਾਈ ਜਿਹਾ ਸਾਡੇ ਦੇ ਮਤਲਬ ਭਈਆ ਜਿਹਾ ਸੀਗਾ ਕੋਈ, ਅਤੇ ਇਹ ਸਾਡੇ ਉਹਦੇ ਵਿੱਚ ਮਾਰਨ ਲੱਗ ਰਿਹਾ ਸੀ ਗੱਡੀ ਦੇ, ਅਤੇ ਇੱਥੇ ਹਸਬੈਂਡ ਥੋੜ੍ਹੇ ਜਿਹੇ ਗੁੱਸੇ ਹੋ ਗਏ ਅਤੇ ਫਿਰ ਮੈਂ ਉਹਨਾਂ ਨੂੰ ਕਿਹਾ ਵੀ ਨਹੀਂ ਨਹੀਂ, ਉਹ ਨਾ ਕਰੋ, ਵੀ ਗੁੱਸਾ ਨਾ ਕਰੋ, ਕੋਈ ਗੱਲ ਨਹੀਂ, ਹੋ ਜਾਂਦੀ ਹੈ ਇੰਨਾ ਕੁ ਗਲਤੀ। ਆਹ ਦੇਖੋ ਜੀ, ਗੋਲਡਨ ਟੈਂਪਲ ਦਾ ਆਪਣਾ ਗੇਟ ਆ ਚੁੱਕਿਆ, ਬਹੁਤ ਜ਼ਿਆਦਾ ਵਧੀਆ ਅਤੇ ਸ਼ਾਨਦਾਰ ਆ। ਅੰਮ੍ਰਿਤਸਰ ਦੀ ਜਿਹੜੀ ਇਹ ਮੇਨ ਐਂਟਰੀ ਆ, ਠੀਕ ਹੈ, ਐਂਟਰੀ ਤੋਂ ਹੀ ਇਹ ਗੇਟ ਜਿਹੜਾ ਸਟਾਰਟ ਹੋ ਜਾਂਦਾ ਇੱਥੇ। ਉਸ ਤੋਂ ਬਾਅਦ ਜੀ ਸਭ ਤੋਂ ਪਹਿਲਾਂ ਤਾਂ ਅਸੀਂ ਜਾਂਦੇ ਹੀ ਰਿਲਾਇੰਸ ਦੇ ਵਿੱਚ ਗਏ, ਠੀਕ ਹੈ। ਰਿਲਾਇੰਸ ਦੇ ਵਿੱਚ ਪਹਿਲਾਂ ਸਾਨੂੰ ਇਹ ਸੀ ਵੀ ਥੋੜ੍ਹੇ ਬਹੁਤ ਚਲੋ ਆਪਣੇ ਬੱਚੇ ਦੇ ਲਈ ਸੋਚਿਆ ਸੀਗਾ ਵੀ ਹਾਂ ਉਹਦੇ ਲਈ, ਬੇਟੀ ਦੇ ਲਈ ਕੁਝ ਖਰੀਦ ਲਾਂਗੇ, ਬਟ ਉਸ ਤੋਂ ਬਾਅਦ ਅਸੀਂ ਸੋਚਿਆ ਵੀ ਚਲੋ ਜਾ ਕੇ ਨਾ ਮੂਵੀ ਦੀ ਟਿਕਟ ਜਿਹੜੀ ਆ ਉਹ ਬੁੱਕ ਕਰ ਦਿੰਦੇ ਹਾਂ, ਵੀ ਕੀ ਪਤਾ ਉਸ ਤੋਂ ਬਾਅਦ ਸ਼ੋਅ ਜਿਹੜਾ ਲੱਗੇ ਨਾ ਲੱਗੇ, ਠੀਕ ਹੈ। ਫਿਰ ਅਸੀਂ ਜਦੋਂ ਦੇਖਿਆ ਜਾ ਕੇ ਤਾਂ ਉਹ 5 ਮਿੰਟ ਦੇ ਅੰਦਰ ਅੰਦਰ ਹੀ ਜਿਹੜਾ ਸ਼ੋਅ ਸਟਾਰਟ ਹੋਣ ਲੱਗਾ, 5 ਮਿੰਟ ਦੇ ਅੰਦਰ ਅੰਦਰ ਜਿਹੜਾ ਸ਼ੋਅ ਆ ਉਹ ਸਟਾਰਟ ਹੋ ਗਿਆ ਸੀ। ਇਸ ਲਈ ਅਸੀਂ ਟਾਈਮ ਨਾ ਵੇਸਟ ਕਰਦੇ ਹੋਏ, ਕਿਉਂਕਿ ਫਿਰ ਘਰ ਵੀ ਵਾਪਸ ਜਾਣਾ ਸੀਗਾ, ਅਸੀਂ ਮੂਵੀ ਦੀ ਟਿਕਟ ਆ ਜਿਹੜੀ ਉਹ ਬੁੱਕ ਕਰ ਲਈ ਸੀ। ਇੱਥੇ ਮੈਂ ਤੁਹਾਨੂੰ ਫਨੀ ਚੀਜ਼ ਦੱਸਦੀ ਹਾਂ ਕਿ ਜਦੋਂ ਮੈਂ ਇਹ ਐਲੀਵੇਟਰ ਵਗੈਰਾ ਚੜ੍ਹ ਰਹੀ ਸੀ ਨਾ, ਤੇ ਬਹੁਤ ਟਾਈਮ ਬਾਅਦ ਉਹ ਕਰ ਰਹੀ ਸੀ, ਤੇ ਮੈਨੂੰ ਅਜੀਬ ਜਿਹਾ ਲੱਗਿਆ, ਕਿਉਂਕਿ ਪਹਿਲਾਂ ਤਾਂ ਅੱਖਾਂ ਬੰਦ ਕਰਕੇ ਜਿਹੜਾ ਉਹ ਕਰਨ ਲੱਗ ਜਾਂਦੇ ਸੀ ਐਲੀਵੇਟਰ, ਹੁਣ ਮੈਨੂੰ ਬਹੁਤ ਜ਼ਿਆਦਾ ਅਜੀਬ ਲੱਗ ਰਿਹਾ ਸੀ। ਫਿਰ ਹੌਲੀ ਹੌਲੀ ਆਦਤ ਪਈ। ਇੱਥੇ ਦੇਖੋ ਜੀ, ਮੂਵੀ ਸਟਾਰਟ ਹੋ ਗਈ ਸੀਗੀ। ਮੂਵੀ ਦਾ ਨਾਂ ਸੀ ਦਾਰੂ ਨਾ ਪੀਂਦਾ ਹੋਵੇ। ਇਹ ਮੂਵੀ ਦੀ ਸਟਾਰਟਿੰਗ ਸੀਗੀ, ਠੀਕ ਹੈ। ਇਹ ਮੂਵੀ ਜ਼ਿਆਦਾਤਰ ਮਤਲਬ ਉਹਦੇ ਬੇਸਡ 'ਤੇ ਆ ਵੀ ਇੱਕ ਪਿਓ ਧੀ ਦੇ ਰਿਲੇਸ਼ਨ, ਪਿਓ ਧੀ ਦੀ ਬੋਂਡਿੰਗ ਜ਼ਿਆਦਾ ਦਿਖਾਈ ਗਈ ਸੀ ਇੱਥੇ। ਅਤੇ ਮੂਵੀ ਦੇ ਵਿੱਚ ਆਲਰੇਡੀ ਮੇਰੀ ਬੇਟੀ ਦੀ ਮੈਨੂੰ ਯਾਦ ਆ ਰਹੀ ਸੀ ਅਤੇ ਮੂਵੀ ਦੇ ਵਿੱਚ ਆਲਰੇਡੀ ਜਿਹੜੀ ਬੇਟੀ ਅਤੇ ਪਿਓ ਦੀ ਬੋਂਡਿੰਗ ਦਿਖਾਈ ਗਈ ਸੀ, ਠੀਕ ਹੈ, ਉੱਥੋਂ ਜਾ ਕੇ ਮੈਨੂੰ ਹੋਰ ਜ਼ਿਆਦਾ ਮਤਲਬ ਮੇਰੀ ਬੇਟੀ ਦੀ ਯਾਦ ਆਉਣ ਲੱਗ ਗਈ। ਫਿਰ ਮੈਂ ਉਹੀ ਚੀਜ਼ ਸੋਚਦੀ ਰਹੀ ਕਿ ਹਾਂ ਜਿਵੇਂ।
ਹਾਂਜੀ, ਫਿਰ ਅਸੀਂ ਦੋਵੇਂ ਮੂਵੀ ਦੇਖਣ ਤੋਂ ਬਾਅਦ ਅਸੀਂ ਲੰਚ ਕਰਨ ਲੱਗ ਰਹੇ ਸੀ, ਕਿਉਂਕਿ ਮੋਰਨਿੰਗ ਦਾ ਕੁਛ ਨਹੀਂ ਸੀ ਖਾਧਾ, ਜਸਟ ਬ੍ਰੇਕਫਾਸਟ ਹੀ ਕੀਤਾ ਸੀਗਾ, ਠੀਕ ਹੈ। ਉਸ ਤੋਂ ਬਾਅਦ ਲੰਚ 'ਤੇ ਕਰਨ ਲੱਗ ਰਹੇ ਸੀ, ਭੁੱਖ ਬਹੁਤ ਜ਼ਿਆਦਾ ਲੱਗੀ ਹੋਈ ਸੀ। ਇੱਥੇ ਅਸੀਂ ਇਹ ਥਾਲੀ ਔਡਰ ਕੀਤੀ ਸੀ, ਮਿਕਸ ਥਾਲੀ ਸੀ, ਇਹਦੇ ਵਿੱਚ ਦਾਲ ਸੀ, ਪਨੀਰ ਸੀ, ਠੀਕ ਹੈ, ਕਾਫੀ ਕੁਛ ਸੀਗਾ
ਹੈਂ?
ਭਾਨੀ ਯਾਰ ਮਿਲਦੀ ਹੈ।
ਅਤੇ ਉਹ ਖਾ ਰਹੇ ਸੀ ਅਸੀਂ ਇੱਥੇ ਦੇਖੋ ਦੋਵੇਂ ਜਣੇ।
ਨਹੀਂ ਯਾਰ, ਹੁੰਦੀ ਆ, ਤੁਹਾਨੂੰ ਮੈਂ ਵਿਖਾ ਦੂੰਗੀ YouTube ਤੇ, ਦਿਖਾ ਦੂੰ ਮੈਂ ਤੁਹਾਨੂੰ।
ਮੈਂ ਪਿੰਡਾਂ ਪੁੰਡਾਂ 'ਚ ਮਿਲਦੀ ਹੈ।
ਹਾਂ।
ਪਿੰਡਾਂ ਪੁੰਡਾਂ 'ਚ ਮਿਲਦੇ।
ਅੱਛਾ, ਭਵਾਨੀਗੜ੍ਹ ਪਿੰਡ ਨਹੀਂ ਹੈਗਾ, ਸ਼ਹਿਰ ਆ, ਠੀਕ ਆ।
ਚੱਕੀ ਸ਼ਹਿਰ ਆ।
ਹੈਂ?
ਇੱਥੇ ਕਿਹੜਾ
ਕੀ?
ਇੱਥੇ ਕਿਹੜਾ ਕੋਈ ਚੱਕੀ।
ਇੱਥੇ ਜੀ ਮੇਰੇ ਹਸਬੈਂਡ ਮੈਨੂੰ ਚਿੜਾ ਰਹੇ ਸੀਗੇ ਕਿ ਜਿੱਥੇ ਮਤਲਬ ਮੇਰੇ ਪੇਕੇ ਆ ਉਹਨੂੰ ਪਿੰਡ ਦੱਸ ਰਹੇ ਸੀ ਅਤੇ ਮੈਂ ਕਹਿ ਰਹੀ ਸੀ ਨਹੀਂ ਉਹ ਪਿੰਡ ਨਹੀਂ ਹੈਗਾ, ਸ਼ਹਿਰ ਆ। ਇਹ ਹਮੇਸ਼ਾ ਮੈਨੂੰ ਇੱਦਾਂ ਹੀ ਚਿੜਾਉਂਦੇ ਰਹਿੰਦੇ ਆ ਅਤੇ ਮੈਂ ਕਹਿੰਦੀ ਰਹਿੰਦੀ ਹਾਂ। ਉਸ ਤੋਂ ਬਾਅਦ ਜੀ ਦੇਖੋ ਅਸੀਂ ਇੱਥੇ ਜੂਡੀਓ 'ਤੇ ਆ ਕੇ, ਕਹਿੰਦੇ ਸੀਗੇ ਜੂਡੀਓ ਦੇ ਵਿੱਚ ਜਿਹੜਾ ਸਸਤਾ ਬ੍ਰੈਂਡ ਮਿਲਦਾ, ਠੀਕ ਹੈ, ਇਹ ਦੇਖਣ ਲਈ ਅਸੀਂ ਆਏ ਸੀਗੇ, ਬਟ ਇੱਥੇ ਕੁਛ ਖਾਸ ਸਾਨੂੰ ਪਸੰਦ ਨਹੀਂ ਆਇਆ ਹੈਗਾ, ਠੀਕ ਹੈ। ਚਮਕ ਧਮਕ ਜਿਹੇ ਵਾਲੇ ਥੋੜ੍ਹੇ ਜਿਹੇ ਜ਼ਿਆਦਾ ਕੱਪੜੇ ਸੀਗੇ ਇੱਥੇ, ਨੋਰਮਲੀ ਜਿਹੜੇ ਨਹੀਂ ਸੀਗੇ ਕੱਪੜੇ, ਠੀਕ ਹੈ, ਅਤੇ ਜੋ ਅਸੀਂ ਲੈਣਾ ਚਾਹੁੰਦੇ ਸੀ ਉਹ ਵੀ ਨਹੀਂ ਸੀਗੇ। ਮੈਂ ਆਪਣੇ ਲਈ ਟੋਪ ਵਗੈਰਾ ਕੁਛ, ਠੀਕ ਹੈ, ਅਤੇ ਕੁੜਤੇ ਦੇਖਣਾ ਚਾਹੁੰਦੀ, ਅਤੇ ਟੋਪ ਆਲਰੇਡੀ ਕਾਫੀ ਜ਼ਿਆਦਾ ਸ਼ੋਰਟ ਸੀਗੇ। ਆਹ ਦੇਖੋ 399 ਦੇ ਵਿੱਚ ਨਾ ਜੀਨਸ ਲੱਗੀਆਂ ਸੀ, ਮੈਂ ਲੈਣੀਆਂ ਸੀ, ਬਟ ਹੁਣ ਮੈਂ ਅੱਜ ਕੱਲ੍ਹ ਜੀਨਸ ਵੀਅਰ ਨਹੀਂ ਕਰ ਰਹੀ, ਇਸ ਕਰਕੇ ਮੈਂ ਕਿਹਾ ਆਲਰੇਡੀ ਪਈਆਂ ਨੇ ਅਤੇ ਐਵੇਂ ਖਰਚਾ ਕਰਨਾ, ਠੀਕ ਹੈ। ਇੱਥੇ ਮੈਂ ਆਪਣੀ ਬੇਟੀ ਦੇ ਲਈ ਦੇਖ ਰਹੀ ਸੀ ਵੀ ਆਪਣੇ ਬੱਚੇ ਲਈ ਕੁਛ ਨਾ ਕੁਛ ਲੈ ਕੇ ਜਾਵਾਂ, ਠੀਕ ਹੈ। ਜੀਨਸ ਵਗੈਰਾ ਦੇਖ ਰਹੀ ਸੀ, ਬਟ ਜੀਨਸ ਆਲਰੇਡੀ 600-600 ਰੁਪਏ ਦੀਆਂ ਸੀਗੀਆਂ, ਛੋਟੇ ਜਿਹੇ ਬੱਚੇ ਦੀਆਂ ਜੀਨਸ, ਅਤੇ ਮੈਨੂੰ ਤਾਂ ਕੋਸਟਲੀ ਲੱਗੀਆਂ, ਇਸ ਕਰਕੇ ਜੀ ਮੈਂ ਲਈਆਂ ਨਹੀਂ ਹੈਗੀਆਂ ਇੱਥੇ, ਠੀਕ ਹੈ। ਇੱਕ ਲੋਅਰ ਜਿਹੀ ਲਈ ਸੀ ਆਪਣੀ ਬੇਟੀ ਦੇ ਲਈ, ਉਹ ਰੇਟ ਤਾਂ ਉਹਦੇ 'ਤੇ ਲਿਖਿਆ ਹੋਇਆ ਸੀ 130 ਰੁਪੀਸ, ਪਰ ਜਦੋਂ ਬਿਲਿੰਗ ਅਸੀਂ ਕਰਾਈ ਉਦੋਂ ਉਹਨਾਂ ਨੇ 250, 260 ਐਵੇਂ ਦਾ ਕੁਛ ਰੁਪੀਸ ਕੱਟ ਕਰ ਲਏ, ਫਿਰ ਅਸੀਂ ਉਹ ਵੀ ਰਿਟਰਨ ਕਰ ਦਿੱਤੀ, ਠੀਕ ਹੈ। ਇੱਥੇ ਦੇਖੋ ਟੋਪ ਹੀ ਦੇਖ ਰਹੇ ਸੀਗੇ, ਉਹ ਲੋਅਰ ਦੇ ਨਾਲ ਟੋਪ ਦੇਖ ਰਹੇ ਸੀ ਮੈਂ ਆਪਣੀ ਬੇਟੀ ਦੇ ਲਈ। ਇੱਥੇ 199 ਦੇ ਲੱਗੇ ਹੋਏ ਸੀ, ਥੋੜ੍ਹੇ ਜਿਹੇ ਜ਼ਿਆਦਾ ਵੱਡੇ ਬੱਚਿਆਂ ਦੇ ਸੀਗੇ, ਮੇਰੀ ਬੇਟੀ ਦੇ ਛੋਟਾ ਸੀਗਾ ਨਾ, ਉਹਦੇ ਨਾਲ ਦਾ ਸਾਨੂੰ ਮਿਲ ਨਹੀਂ ਸੀ ਰਿਹਾ। ਇੱਥੇ ਅਸੀਂ ਟੋਪ ਹੀ ਦੇਖ ਰਹੇ ਸੀਗੇ, ਲਾਈਟ ਗਰੀਨ ਅਤੇ ਵਾਈਟ ਜਿਹੜੀ ਲੋਅਰ ਸੀ ਅਤੇ ਉਹਦੇ ਨਾਲ ਟੋਪ ਦੇਖ ਰਹੇ ਸੀ ਵੀ ਕੋਈ ਟੋਪ ਮਿਲ ਜੇ ਸਾਨੂੰ।
ਪਰ ਕਾਫੀ ਦੇਖਿਆ, ਜ਼ਿਆਦਾਤਰ ਟੋਪ ਜਿਹੜੇ ਵੱਡੇ ਏਜ ਦੇ ਬੱਚਿਆਂ ਦੇ ਲਈ ਸੀਗੇ, ਉਹਦੇ ਨਾਲ ਕੋਈ ਮੈਚ ਨਹੀਂ ਸੀ ਹੁੰਦਾ ਅਤੇ ਕੋਈ ਉਹ ਨਹੀਂ ਸੀ ਹੁੰਦਾ, ਠੀਕ ਹੈ। ਫਿਰ ਵੀ ਦੇਖੋ ਲੱਗਦਾ ਤਾਂ ਹੈਗਾ ਡਿਸਕਾਊਂਟ 'ਤੇ ਡਿਸਕਾਊਂਟ 'ਤੇ, ਪਰ ਫਿਰ ਵੀ ਰੇਟ ਉਨੇ ਹੀ ਹੋ ਜਾਂਦੇ ਆ। ਬੱਚਿਆਂ ਦੇ ਕੱਪੜੇ ਵੈਸੇ ਜ਼ਿਆਦਾ ਮਹਿੰਗੇ ਮਿਲਦੇ ਆ, ਬੱਚਿਆਂ ਦੇ ਜਿਹੜੇ ਕੱਪੜੇ ਹੁੰਦੇ ਆ। ਆਪਣੇ ਲੋਕਲ ਸ਼ਹਿਰ 'ਚ ਹੀ ਸਹੀ ਰਹਿੰਦਾ, ਵੱਡੇ ਸ਼ਹਿਰ ਦੇ ਵਿੱਚ ਤਾਂ ਜਾ ਕੇ ਵੈਸੇ ਫਾਲਤੂ ਖਰਚਾ ਹੀ ਹੋ ਜਾਂਦਾ। ਪਰ ਅਸੀਂ ਉਸ ਦਿਨ ਕੋਈ ਖਾਸ ਖਰਚਾ ਕੀਤਾ ਨਹੀਂ ਸੀਗਾ। ਮੇਰੇ ਹਸਬੈਂਡ ਨੇ ਬਸ ਇੱਕ ਟੀ ਸ਼ਰਟ ਹੀ ਲਈ ਸੀ, ਉਹ ਵੀ ਜ਼ੂਡੀਓ 'ਚੋਂ ਲਈ ਸੀਗੀ, ਇੱਥੋਂ ਹੀ ਲਈ ਸੀ ਯਾਨੀ ਕਿ। ਅਤੇ ਇੱਥੇ ਵੀ ਨੋਰਮਲੀ ਕੱਪੜੇ ਪਏ ਸੀਗੇ, ਦੇਖੋ ਉਹ ਵੀ 299 ਫਲੈਟ ਦੇ ਸੀ, ਜਸਟ ਲੋਅਰ ਲੈ ਰਹੇ ਦੇ ਰਹੇ ਸੀਗੇ ਇੱਥੇ ਵੀ ਇਹ, ਠੀਕ ਹੈ। ਫਿਰ ਵੀ ਮਤਲਬ ਕਹਿਣ 'ਤੇ ਸਸਤਾ, ਪਰ ਇੰਨਾ ਸਸਤਾ ਨਹੀਂ ਹੈਗਾ, ਸਾਡੇ ਅਕੋਰਡਿੰਗ ਤਾਂ ਨਹੀਂ ਹੈਗਾ। ਬਾਕੀ ਆਹ ਦੇਖੋ ਜੀ, ਚਮਕ ਧਮਕ ਕਿੰਨੀ ਲੱਗ ਰਹੀ ਹੈ। ਮੈਂ ਇੱਥੇ ਦੇਖ ਰਹੀ ਸੀ ਵੀ ਦੇਖੋ ਕਈ ਲੋਕ ਇਹ ਵੀ ਹੁੰਦੇ ਆ ਨਾ ਕਿ 40-40, 50-50 ਹਜ਼ਾਰ ਦੀ ਸ਼ੋਪਿੰਗ ਕਰਨ ਤੋਂ ਬਾਅਦ ਸੋਚਦੇ ਤੱਕ ਨਹੀਂ ਹੈਗੇ ਵੀ ਹਾਂਜੀ ਅਸੀਂ ਕੀ ਸ਼ੋਪਿੰਗ ਕਰੀ, ਅਤੇ ਸਾਡੇ ਵਰਗੇ ਇੱਥੇ 1000 2000 ਖਰਚ ਦਿੰਦੇ ਆ ਅਤੇ ਘਰ ਆ ਕੇ ਬੜਾ ਸੋਚਦੇ ਆ ਵੀ ਯਾਰ ਅੱਜ ਤਾਂ ਖਰਚਾ ਬੜਾ ਹੋ ਗਿਆ, ਠੀਕ ਹੈ। ਇਹੀ ਹਾਲ ਏ ਮੇਰਾ ਤਾਂ ਜਦੋਂ 2-4 ਹਜ਼ਾਰ ਖਰਚਾ ਹੋ ਜਾਂਦਾ ਅਤੇ ਘਰ ਆ ਕੇ ਇੱਦਾਂ ਹੀ ਟੈਨਸ਼ਨ ਲੈ ਲਈਦੀ ਆ ਵੀ ਹਾਏ ਖਰਚਾ ਹੋ ਗਿਆ। ਕਈ 30-30, 40-40 ਹਜ਼ਾਰ ਲੈ ਕੇ ਵੀ ਉਹ ਨਹੀਂ ਕਰਦੇ। ਬਾਕੀ ਆਪਣੀ ਮਿਹਨਤ ਦੇ ਸਦਕਾ ਜੋ ਵੀ ਬਣਾ ਰਹੇ ਆ, ਠੀਕ ਹੈ, ਆਪਣੇ ਬੱਚਿਆਂ ਦੇ ਲਈ ਵੀ ਅਤੇ ਆਪਣੇ ਲਈ ਵੀ। ਅਤੇ ਇੱਕ ਪੀੜ੍ਹੀ ਨੂੰ ਤਾਂ ਸਟਰਗਲ ਕਰਨਾ ਹੀ ਪੈਂਦਾ ਜੀ, ਅਗਲੀ ਪੀੜ੍ਹੀ ਤਾਂ ਸੌਖੀ ਰਹੂਗੀ, ਠੀਕ ਹੈ। ਸੇਵ ਕਰਾਂਗੇ ਤਾਂ ਅੱਗੇ ਹੋਵਾਂਗੇ, ਉਡਾ ਕੇ ਤਾਂ ਕੋਈ ਫਾਇਦਾ ਨਹੀਂ ਰਹਿੰਦਾ, ਬੱਚਿਆਂ ਦੇ ਲਈ ਫਿਰ ਕੀ ਜੋੜਾਂਗੇ ਆਪਣਿਆਂ ਲਈ। ਇੱਥੇ ਦੇਖੋ ਜੀ, ਅਸੀਂ ਫਿਰ ਉਸ ਤੋਂ ਬਾਅਦ ਵਾਪਸ ਹੀ ਕਰ ਲਈ, ਕਿਉਂਕਿ ਮੈਨੂੰ ਆਪਣੀ ਬੇਟੀ ਦੀ ਬਹੁਤ ਜ਼ਿਆਦਾ ਯਾਦ ਆ ਰਹੀ ਸੀ। ਮੈਨੂੰ ਇਹ ਸੀ ਮੈਂ ਭੱਜ ਕੇ ਬਸ ਉਹਨੂੰ ਗਲੇ ਲਗਾ ਲਾਂ ਜਿੱਦਾਂ ਮਰਜ਼ੀ, ਠੀਕ ਹੈ। ਸ਼ਾਮ ਦਾ ਟਾਈਮ ਹੋ ਗਿਆ ਸੀ, ਤਕਰੀਬਨ 7 ਵਜੇ ਸੀ ਅਤੇ ਘਰ ਆਉਂਦੇ ਆਉਂਦੇ ਸਾਨੂੰ 8 ਵੱਜ ਗਏ ਸੀਗੇ। ਮੈਨੂੰ ਇਹ ਸੀਗਾ ਵੀ ਬਸ ਹੁਣ ਅੱਜ ਤੋਂ ਬਾਅਦ ਨਹੀਂ ਮੈਂ ਆਪਣੀ ਬੇਟੀ ਨੂੰ ਕਦੇ ਛੱਡ ਕੇ ਜਾਣਾ। ਬਹੁਤ ਜ਼ਿਆਦਾ ਦਿਲੋਂ ਕਰਿਆ, ਪਤਾ ਨਹੀਂ ਲੋਕ ਮਤਲਬ ਕਿੱਦਾਂ ਛੱਡ ਕੇ ਚਲੇ ਜਾਂਦੇ ਆ ਬੱਚਿਆਂ ਨੂੰ, ਹੈ ਨਾ, ਖੁਦ ਇੰਜੋਏ ਕਰ ਲੈਂਦੇ ਆ। ਹਾਂ, ਜੇ ਮੇਰੀ ਬੇਟੀ ਹੁੰਦੀ ਮੇਰੇ ਨਾਲ ਤਾਂ ਮੈਂ ਸ਼ਾਇਦ ਅਸੀਂ ਜ਼ਿਆਦਾ ਇੰਜੋਏ ਕਰਨਾ ਸੀਗਾ। ਉੱਦਾਂ ਅਸੀਂ ਇੰਨਾ ਇੰਜੋਏ ਕੀਤਾ ਨਹੀਂ। ਅਸੀਂ ਮੈਰਿਜ ਤੋਂ ਪਹਿਲਾਂ ਤੋਂ ਮੈਰਿਜ ਤੋਂ ਸੋਰੀ ਬੇਬੀ ਤੋਂ ਪਹਿਲਾਂ ਅਸੀਂ ਜਾਂਦੇ ਹੁੰਦੇ ਸੀ, ਉਦੋਂ ਅਸੀਂ ਵਧੀਆ ਇੰਜੋਏ ਕਰਦੇ ਹੁੰਦੇ ਸੀ। ਵੀ ਸਾਨੂੰ ਇਹ ਸੀ ਵੀ ਚਲੋ ਹੁਣ ਵੀ ਚਲੋ ਚਲੇ ਜਾਂਦੇ ਹਾਂ, ਆਪਣੇ ਆਪ ਨੂੰ ਥੋੜ੍ਹਾ ਟਾਈਮ ਦਿੰਦੇ ਹਾਂ। 3-4 ਸਾਲ ਹੋ ਗਏ ਕਦੇ ਬਾਹਰ ਨਹੀਂ ਗਏ ਹੈਗੇ। ਬਟ ਨਹੀਂ, ਟਾਈਮ ਤਾਂ ਕੀ ਆਪਣੇ ਬੱਚੇ ਨੂੰ ਹੀ ਮਿਸ ਕਰਦੇ ਰਹੇ ਅਸੀਂ ਤਾਂ ਦੋਵੇਂ ਜਣੇ, ਠੀਕ ਹੈ। ਠੀਕ ਹੈ ਜੀ, ਅੱਜ ਦੇ ਬਲੌਗ ਦੇ ਲਈ ਇੰਨਾ ਹੀ। ਜੇ ਤੁਹਾਨੂੰ ਮੇਰੀ ਬਲੌਗ ਵਧੀਆ ਲੱਗਿਆ ਤੇ ਪਲੀਜ਼ ਪਲੀਜ਼ ਵੀਡੀਓ ਨੂੰ ਲਾਈਕ, ਕਮੈਂਟ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ ਜੀ। ਬਾਏ ਬਾਏ, ਮਿਲਦੇ ਹਾਂ ਜੀ ਨਵੇਂ ਬਲੌਗ ਦੇ ਨਾਲ।